ਕੁਝ ਗੱਲਾਂ ਜਿਹੜੀਆਂ ਮੈਨੂੰ ਪਤਾ ਲੱਗ ਸਕੀਆਂ, ਉਹਦੇ 'ਚ ਇਹ ਸੀਗਾ ਕਿ ਜਸਵੰਤ ਸਿੰਘ ਖਾਲੜਾ ਨਾਮ ਤੋਂ ਇਤਰਾਜ਼ ਸੀਗਾ। ਇਹ ਪਹਿਲਾਂ ਵੀ ਗੱਲ ਮੀਡੀਆ ਦੇ ਵਿੱਚ ਆ ਚੁੱਕੀ ਹੈ ਕਿ ਖਾਲੜਾ ਨਾਮ ਨਹੀਂ ਹੋਣਾ ਚਾਹੀਦਾ ਫਿਲਮ ਦਾ। ਜਿਹੜੇ ਕਿਰਦਾਰ ਸੀ ਉਸ ਵੇਲੇ ਦੇ, ਚਾਹੇ ਡੀਜੀਪੀ ਉਸ ਵੇਲੇ ਦੇ ਕੇਪੀਐਸ ਗਿੱਲ ਸੀਗੇ, ਬੇਅੰਤ ਸਿੰਘ ਮੁੱਖ ਮੰਤਰੀ ਸੀਗੇ, ਜਾਂ ਕੁਝ ਹੋਰ ਜਿਹੜੇ ਤਰਨਤਾਰਨ ਦੇ ਐਮਐਲਏ ਸਾਹਿਬਾਨ ਜਾਂ ਬਾਕੀ ਸ਼ਖਸ ਜਿਹੜੇ, ਉਹਨਾਂ ਦੇ ਨਾਮ ਐਜ਼ it is ਨਾ ਵਰਤੇ ਜਾਣ ਤੇ ਉਹ ਨਾਮ ਜਿਹੜੇ ਬਦਲ ਕੇ ਹੋਰ ਨਾਮ ਰੱਖੇ ਜਾਣ। ਇੱਕ ਚਰਚਾ ਇਹ ਜਿਹੜੀ ਇੰਪੋਰਟੈਂਟ ਹੈ, ਇਹਦੇ ਵਿੱਚ ਇਹ ਹੋਈ ਕਿ ਭਾਈ ਜਸਵੰਤ ਸਿੰਘ ਖਾਲੜਾ ਕੈਨੇਡਾ ਜਾਂਦੇ, ਉਹਨਾਂ ਨੂੰ ਕੈਨੇਡਾ ਬੁਲਾਇਆ ਜਾਂਦਾ ਔਰ ਉੱਥੇ ਜਾ ਕੇ ਉਹ ਆਪਦੀ ਗੱਲ ਜਿਹੜੀ ਰੱਖਦੇ ਆ। ਦੋ ਸਪੀਚਸ ਪ੍ਰਾਇਮਰੀ ਉਹਨਾਂ ਦੀਆਂ YouTube ਦੇ ਉੱਤੇ ਅਵੇਲੇਬਲ ਹੈ, ਜੇ ਕਿਸੇ ਨੇ ਨਹੀਂ ਸੁਣੀਆਂ ਜਾ ਕੇ ਸੁਣ ਸਕਦੇ, ਜਿਹਦੇ 'ਚ ਇੱਕ ਵੱਡੀ ਸਪੀਚ ਜਿਹਦੇ ਵਿੱਚ ਉਹ ਇਹ ਜ਼ਿਕਰ ਕਰਦੇ ਆ ਕਿ ਜਦੋਂ ਪਹਿਲੀ ਵਾਰ ਸੂਰਜ ਅਸਤ ਹੋਣ ਲੱਗਿਆ, ਹਨੇਰਾ ਪਸਰਿਆ ਤਾਂ ਲੋਕ ਘਬਰਾ ਗਏ। ਉਹ ਵਾਲੀ ਸਪੀਚ ਹੈ ਜਿਹੜੀ, ਉਹ ਦੋ ਵੀਡੀਓਜ਼ ਜਿਹੜੀਆਂ, ਇੱਕ ਇੰਗਲਿਸ਼ ਦੇ ਵਿੱਚ ਉਹਨਾਂ ਦੀ ਸਪੀਚ ਹੈ, ਉਹ ਪਈ ਹੈ। ਉਸ ਪੂਰੇ ਪਾਰਟ ਬਾਰੇ ਇਹ ਸੁਣਨ ਚ ਆਇਆ ਕਿ ਸੈਂਟਰ ਬੋਰਡ ਚਾਹੁੰਦਾ ਹੈ ਕਿ ਉਹ ਜਿਹੜਾ ਪਾਰਟ ਹੈ ਉਹ ਨਾ ਦਿਖਾਇਆ ਜਾਵੇ।